chandigarh ਦੇ ਵਿੱਚ ਸਰਦੀਆਂ ਦੇ ਮੱਦੇਨਜ਼ਰ ਹਸਪਤਾਲਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ। ਸੋਲਾਂ ਅਕਤੂਬਰ ਤੋਂ ਪੰਦਰਾਂ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਸਮਾਂ ਤਬਦੀਲ ਕੀਤਾ ਗਿਆ ਹੈ। OPD ਹੁਣ ਸਵੇਰੇ ਨੌਂ ਵਜੇ ਤੋਂ ਸ਼ਾਮ ਤਿੰਨ ਵਜੇ ਤੱਕ ਖੁੱਲੇਗੀ, ਯਾਨੀ ਕਿ ਦੁਪਹਿਰ ਤਿੰਨ ਵਜੇ ਤੱਕ OPD ਖੁੱਲੇਗੀ। ਸੈਕਟਰ ਉਨੱਤੀ ਅਤੇ ਤੇਈ ਦੀਆਂ ਈਐਸਆਈ ਡਿਸਪੈਂਸਰੀਆਂ ਦਾ ਸਮਾਂ ਬਦਲਿਆ ਨਹੀਂ ਗਿਆ। ਯੂਟੀ ਸਕੱਤਰੇ ਤੇ ਹਾਈ ਕੋਰਟ ਦੀ ਡਿਸਪੈਂਸਰੀਆਂ ਦੇ ਮੌਜੂਦਾ ਸਮੇਂ ਦੇ ਵਿੱਚ ਕੋਈ ਬਦਲਾਅ ਨਹੀਂ। ਤਾਂ OPD ਖਾਸ ਤੌਰ ਦੇ ਉੱਤੇ chandigarh ਦੇ ਲਈ ਉਹਨਾਂ ਦਾ ਸਮਾਂ ਜਿਹੜਾ ਉਹ ਤਬਦੀਲ ਕਰ ਦਿੱਤਾ ਗਿਆ। ਸੈਕਟਰ ਉਨੱਤੀ ਤੇ ਤੇਈ ਦੀਆਂ ਜਿਹੜੀਆਂ ਈਐਸਆਈ ਡਿਸਪੈਂਸਰੀਆਂ ਨੇ, ਉਹਨਾਂ ਦੇ ਸਮੇਂ ਦੇ ਵਿੱਚ ਕੋਈ ਤਬਦੀਲੀ ਨਹੀਂ। ਯੂਟੀ ਸਕੱਤਰੇ ਤੇ ਹਾਈ ਕੋਰਟ ਦੀਆਂ ਡਿਸਪੈਂਸਰੀਆਂ ਦਾ ਸਮਾਂ ਵੀ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ। chandigarh 'ਚ ਸਰਦੀਆਂ ਦੇ ਮੱਦੇਨਜ਼ਰ ਹਸਪਤਾਲਾਂ ਦਾ ਸਮਾਂ ਬਦਲਿਆ ਗਿਆ ਹੈ। ਸੋਲਾਂ ਅਕਤੂਬਰ ਤੋਂ ਪੰਦਰਾਂ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਇਹ ਸਮਾਂ ਬਦਲ ਦਿੱਤਾ ਗਿਆ ਹੈ। ਸੋਲਾਂ ਅਕਤੂਬਰ ਤੋਂ ਫੈਸਲਾ ਲਾਗੂ ਹੋਏਗਾ। OPD ਹੁਣ ਸਵੇਰੇ ਨੌਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਹੋਏਗੀ। ਤਾਂ ਦੁਪਹਿਰ ਤਿੰਨ ਵਜੇ ਤੱਕ OPD. ਸੈਕਟਰ ਉਨੱਤੀ ਤੇ ਤੇਈ ਦੀਆਂ ਈਐਸਆਈ ਡਿਸਪੈਂਸਰੀਆਂ ਦਾ ਸਮਾਂ ਤਬਦੀਲ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਯੂਟੀ ਸਕੱਤਰੇ ਤੇ ਹਾਈ ਕੋਰਟ ਦੀਆਂ ਡਿਸਪੈਂਸਰੀਆਂ ਤੇ ਮੌਜੂਦਾ ਸਮੇਂ 'ਚ ਕੋਈ ਬਦਲਾਅ ਨਹੀਂ ਵੇਖਣ ਨੂੰ ਮਿਲੇਗਾ, ਯਾਨੀ ਕਿ ਇਹਨਾਂ ਦਾ ਸਮਾਂ ਉਹੀ ਰਹਿਣਾ ਜੋ ਪਹਿਲਾਂ ਸੀ। ਤਾਂ chandigarh 'ਚ ਸਰਦੀਆਂ ਦੇ ਮੱਦੇਨਜ਼ਰ ਹਸਪਤਾਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਆਈ ਹੈ। ਸੋਲਾਂ ਅਕਤੂਬਰ ਤੋਂ ਪੰਦਰਾਂ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਇਹ ਸਮਾਂ ਤਬਦੀਲ ਕਰ ਦਿੱਤਾ ਗਿਆ ਹੈ। OPD ਹੁਣ ਸਵੇਰੇ ਨੌਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਖੁੱਲੇਗੀ।